ਉਹ ਕੋ
ਤੂੰ ਕਿਹਨੂੰ ਕੱਢੀਆਂ ਨੇ? ਮੈਂ ਤੇਰੇ ਮੂੰਹ ਮੈਂ ਭਾਜੀ ਵੇਖ ਲਓ।
ਨਹੀਂ, ਵੱਟ ਕਿਹੜੀ ਗੱਲ?
ਓ ਹੈਲੋ, ਮੇਰੀ ਗੱਲ ਤਾਂ ਸੁਣ।
ਓ ਨਜਾਇਜ਼ ਵੀ ਮੈਂ ਭੈਣ ਕੌਣ ਪੈਂਦਾ? ਵੇਖੋ ਕੌਣ ਪੈਣ ਡਿਆ ਆਣ ਕੇ, ਕੌਣ ਪੈਣ ਡਿਆ ਆਣ ਕੇ ਆ?
ਵੀਡੀਓ ਬਣਾ ਤੂੰ ਵੀ ਯਾਰ, ਬਣਾ।
ਕੌਣ ਪੈਣ ਡਿਆ ਆਣ ਕੇ? ਅਸੀਂ ਪੈਣ ਡਿਆ, ਵੇਖੋ ਅਸੀਂ ਪੈਣ ਡਏ, ਅਸੀਂ ਗੱਲ ਕਰਨਾ।
ਆ ਵੇਲਾ ਬਾਜਾ, ਦਾੜੀ ਖੋਤੀ ਯਾਰ, ਕੀ ਕਰੇ ਹੁਣ?
ਹੈਲੋ, ਬਣਾ ਵੀਡੀਓ ਬਣਾਓ, ਕੌਣ ਡਿਆ ਕਰਨਾ?
ਤੇ ਤੂੰ ਜਨਾਨੀ ਨੇ ਸਾਡੀ ਨਹੀਂ ਇੱਜ਼ਤ ਪੱਤ ਕੋਈ ਹੈਗੀ।
ਮੰਨੇ ਕਰ। ਤੁਸੀਂ ਕਹਿੰਦੇ
ਇਹਨੇ ਗਾਲ ਕੱਢੀ ਥਾਪੀਆਂ।
ਕਿੰਨੇ ਗਾਲ ਕੱਢੀ?
ਥਾਪੀ ਤੂੰ ਮਾਰਨੀ, ਮੈਂ ਥਾਪੀ ਕਿਹੜੀ ਮਾਰੀ?
ਗਾਲ ਆ ਵੇਖੋ ਹੁਣ ਕੌਣ ਡਿਆ, ਗਾਲ ਕੌਣ ਕੱਢਣ ਡਿਆ? ਇੱਕ ਵੀ ਗਾਲ ਨਹੀਂ ਕੱਢੀ। ਆ ਵੇਖੋ ਕੌਣ ਗਾਲਾਂ ਕੱਢਣ ਡਿਆ ਹੁਣ।
ਬਣਾ ਗੋਰਿਆ ਵੀਡੀਓ ਬਣਾ।
ਬਣਾ ਯਾਰ ਵੀਡੀਓ ਬਣਾ, ਕੌਣ ਡਿਆ ਗਾਲਾਂ ਕੱਢਣ?
ਉਹ ਕੱਲੀ
ਹਾਂ, ਗਾਲਾਂ ਕੌਣ ਕੱਢਣ ਡਿਆ?
ਹਾਲੇ ਤਾਂ ਟਿੱਬੜਦਾ ਆ, ਤੇਰੀ ਵੀ ਗਾਲਾਂ ਦਾ ਮੁੱਲ ਐਵੇਂ ਨਹੀਂ ਪੈ ਜਾਊਗਾ, ਗਾਲਾਂ ਦਾ ਮੁੱਲ ਪੈਣਾ ਹਾਲੇ।
ਆਂਟੀ
ਗਾਲਾਂ ਕੱਢ ਕੇ ਗਾਲਾਂ ਐਵੇਂ ਜਨਾਨੀ ਨੂੰ ਤੂੰ ਕੱਲੀ ਨੇ।
ਭੈਣਾ ਮੈਂ ਨਾ ਵੀ ਨਾ ਰੌਲਾ ਪਾਉਂਦੇ, ਸਾਡੀ ਵੀ ਇੱਜ਼ਤ ਪੱਤ ਤੁਹਾਡੀ
ਫੇਰ ਗੱਲ ਗਾਲ ਕੋਈ ਕੱਢੀ ਨਹੀਂ ਆ।
ਮੈਂ ਭਾਬੀ ਮਰ ਜਾਣੇ ਜਾਂ ਮਾਰ ਦੇਣੇ ਇੱਕ ਦਿਨ ਬੜਾ ਮੈਂ ਤੈਨੂੰ ਨਹੀਂ ਬਾਜਾ।
ਸ਼ਾਨ ਓਏ, ਉਹ ਕਹੀ ਫੜ ਪਰੇ ਕਰ।
ਮੇਰੇ ਥੋਣਾ ਮਰ ਤੇਰੇ ਵੱਜ ਕੇ ਕਿਸੇ ਚ ਮਰਜੀ ਉਹਨੂੰ ਭੈਣ ਦਾ ਕੁੱਤਾ ਹੀ ਹੋਵੇ, ਫੋਨ ਕਰ ਨਿਕਲੂ ਸਾਲੇ ਨੂੰ।
ਜਿੰਨਾ ਦੀ ਫੋਨ ਯਾਰ, ਫੋਨ ਲਾ ਮੈਨੂੰ, ਕਰ ਲਾ ਮੈਨੂੰ।
ਆਂਟੀ ਜਿੰਨਾ ਦੀ ਪੈਲੀ ਨਾ ਜਿੱਥੇ ਮਰਜੀ ਉਹ ਨਿਕਲ ਲਿਆ, ਸਾਨੂੰ ਨਜਾਇਜ਼ ਹੀ ਗਾਲਾਂ ਪਾਉਂਦੇ।
ਹਾਂ, ਤੂੰ ਤਾਂ ਕਿਹਾ ਹੀ ਨਹੀਂ।
ਜਿੰਨਾ ਪੈਲੀ ਵਾਹੀ ਉਹ ਨਿਕਲ ਗਿਆ ਜੋ ਉਹਨੇ ਹੁਣੇ ਆਏ ਨਾ।
ਜੀ ਸਰ, ਕੱਲ੍ਹ ਸਾਨੂੰ ਕੰਪਲੇਂਟ ਮਿਲੀ ਸੀਗੀ ਦੋ ਧਿਰਾਂ ਵੱਲੋਂ। ਇੱਕ ਲੇਡੀਜ਼ ਧਿਰ ਸੀਗੇ, ਉਹ ਕਹਿੰਦੇ ਵੀ ਇਹ ਬੰਦੇ ਨੇ ਸਾਨੂੰ ਮਾੜਾ ਚੰਗਾ ਬੋਲਿਆ ਵਾ, ਤੇ ਦੂਜੀ ਪਾਰਟੀ ਵੱਲੋਂ ਸਾਨੂੰ ਮਿਲੀ ਸੀਗੀ ਵੀ ਇਹ ਜਿਹੜੀ ਲੇਡੀਜ਼ ਆ, ਇਹਨੇ ਹੋਰ ਲੇਡੀਜ਼ ਲਿਆ ਕੇ ਤੇ ਇਹਨਾਂ ਨਾਲ ਗਾਲਮੰਦਾ ਕੀਤਾ ਵਾ। ਤੇ ਦੋਵੇਂ ਪਾਰਟੀਆਂ ਦੀਆਂ ਜਿਹੜੀ ਇਹ ਦਰਖਾਸਤ ਅਸੀਂ ਰਾਤ ਲੈ ਲਈ ਸੀਗੀ, ਇਹਨੂੰ ਅੱਜ ਦਾ ਟਾਈਮ ਦਿੱਤਾ ਸੀਗੀ। ਲੇਡੀਜ਼ ਪਾਰਟੀ ਹਜੇ ਤੱਕ ਨਹੀਂ ਆਏ ਤੇ ਉਸ ਸੰਬੰਧ 'ਚ ਜਿਹੜੇ ਦੂਜੀ ਪਾਰਟੀ ਆ ਉਹਨਾਂ ਨੇ ਧਰਨਾ ਲਾਇਆ ਵਾ ਤੇ ਇਹਨਾਂ ਦੇ ਬਿਆਨ ਲਿਖੇ ਜਾ ਰਹੇ ਆ। ਜੋ ਬਣਦੀ ਕਾਰਵਾਈ ਹੋਊਗੀ ਕਾਨੂੰਨ ਦੇ ਹਿਸਾਬ ਨਾਲ ਉਹ ਕੀਤੀ ਜਾਊਗੀ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਲਾਲ ਸਿੰਘ ਕੱਕੜ, ਜ਼ੋਨ ਪ੍ਰਧਾਨ ਚੁਗਾਵਾਂ।
ਅੱਜ ਜਿਹੜਾ ਇੱਥੇ ਲੋਪੋਕੇ ਥਾਣੇ ਦੇ ਵਿੱਚ ਧਰਨਾ ਲੱਗਿਆ ਵਾ, ਇਹ ਸਾਡੇ ਪਿੰਡ ਕੱਕੜ ਦੇ ਵਿੱਚ ਬਾਜ ਸਿੰਘ ਨਾਮ ਦਾ ਵਿਅਕਤੀ ਇੱਕ ਕਿਸਾਨ ਆ, ਉਹਦੀ ਇੱਕ ਬੀਬੀ ਨੇ ਵੱਟ ਰਲਦੀ ਸੀ ਲਾਗੋ ਲਾਗ ਉਹਨਾਂ ਦੀ, ਉਹਨੇ ਠੇਕੇ ਤੇ ਪੈਲੀ ਲਈ ਹੋਈ ਸੀ ਬਾਜ ਸਿੰਘ ਨੇ, ਤੇ ਉਹਦੀ ਮਤਲਬ ਵੱਟ ਸਾਂਝੀ ਸੀ, ਉਹਦੇ ਉੱਤੇ ਕੋਈ ਤਵੀ ਲੱਗ ਗਈ ਆ। ਉਹਦੇ ਸਬੰਧ ਦੇ ਵਿੱਚ ਬੀਬੀ ਨੇ ਪਿੰਡ ਦੇ ਵਿੱਚ ਕੋਈ ਨਿਆਂ ਨਹੀਂ ਮੰਗਿਆ, ਕਿਸੇ ਸਰਪੰਚ ਨੂੰ, ਮੈਂਬਰ ਨੂੰ, ਮੋਹਤਬਾਰ ਨੂੰ, ਕਿਸੇ ਨੂੰ ਨਹੀਂ ਕੁਝ ਕਿਹਾ ਕਿ ਸਾਡਾ ਫੈਸਲਾ ਕਰਾ ਦਿਓ। ਉਹਨੇ ਚੁੱਕ ਕੇ ਉੱਥੋਂ ਆਪ ਵੀ ਉਹਦੇ ਨਾਲ ਵੱਧ ਘੱਟ ਕੀਤੀ ਆ, ਤੇ ਫਿਰ ਇੱਕ ਪਿੱਛੋਂ ਉਹਨੇ ਮੰਗਾਏ ਆ 4-5 ਬੰਦੇ, ਦੋ ਬੰਦੇ ਆ ਤੇ ਦੋ ਜਨਾਨੀਆਂ ਨੇ, ਤੇ ਤਿੰਨ ਜਨਾਨੀਆਂ, ਤਿੰਨ ਬੰਦੇ ਆ ਤੇ ਦੋ ਜਨਾਨੀਆਂ ਗੱਡੀ ਦੇ ਵਿੱਚ ਆਏ ਆ। ਉਹਨਾਂ ਨੇ ਆ ਕੇ ਤੇ ਇਸ ਬੀਬੀ ਜਿਹੜੀ ਅਮਨਦੀਪ ਕੌਰ ਆ, ਇਹਨੇ ਇਹਦੇ ਨਾਲ ਬਹੁਤ ਧੱਕਾ ਮੁੱਕੀ ਕੀਤਾ, ਇਹਦੀ ਦਾੜੀ ਵੀ ਪੱਟੀ ਆ, ਇਹਨਾਂ ਨੂੰ ਸੁੱਟਿਆ ਵਾ ਥੱਲੇ। ਤੇ ਜਿਹੜੀਆਂ ਗੱਲਾਂ ਉਹਨੇ ਕੀਤੀਆਂ ਨੇ, ਮੈਂ ਇੱਥੇ ਉਹ ਗੱਲਾਂ ਨਹੀਂ ਕਰ ਸਕਦਾ ਜਿਹੜੀਆਂ ਗਾਲਾਂ ਉਹਨਾਂ ਨੇ ਕੱਢੀਆਂ ਨੇ। ਉਹ ਇਸ ਵੀਡੀਓ ਦੇ ਵਿੱਚ ਫੀਡ ਆ, ਸਾਰਾ ਕੁਝ ਸੁਣ ਸਕਦੇ ਹੋ ਤੁਸੀਂ, ਵੀਡੀਓ ਦੇ ਵਿੱਚ ਉਹ ਗਾਲਾਂ ਆਈਆਂ। ਮੈਨੂੰ ਮੇਰਾ ਮਨ ਇਜਾਜ਼ਤ ਨਹੀਂ ਦਿੰਦਾ ਕਿ ਇਸ ਤਰ੍ਹਾਂ ਦੀਆਂ ਗੰਦੀਆਂ ਗਾਲਾਂ ਮੈਂ ਕਿਸੇ ਦੀ ਬਾਬਤ ਕੱਢਾਂ। ਇੱਕ ਔਰਤ ਹੋਣ ਦੇ ਨਾਤੇ ਵੀ ਉਹਨੇ ਇੰਨੀਆਂ ਗਾਲਾਂ ਮੰਦੀਆਂ ਕੱਢੀਆਂ ਨੇ, ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਸਾਡੇ ਗੁਰਸਿੱਖ ਭਾਈ ਦੀ। ਸਾਰਾ ਪਰਿਵਾਰ ਉਹ ਸ਼ਾਂਤ ਹੈਗਾ, ਵਧੀਆ, ਕੋਈ ਨਸ਼ੇ ਪੱਤਿਆਂ ਵਾਲੇ ਨਹੀਂਗੇ, ਵਧੀਆ ਬੰਦੇ ਨੇ, ਤੇ ਇਹਨੇ ਇਨਸਲਟ ਕੀਤੀ ਇੰਨੀ ਜ਼ਿਆਦੀ। ਇਹਦਾ ਸਾਨੂੰ ਜਿਹੜਾ ਵਾ ਜੇ ਇਨਸਾਫ ਕੱਕੜ ਚੌਂਕੀ ਚੋਂ ਮਿਲ ਜਾਂਦਾ ਤੇ ਅਸੀਂ ਇੱਥੇ ਲੋਪੋਕੇ ਥਾਣੇ ਨਹੀਂ ਸੀ ਆਉਣਾ। ਜਦ ਕਿ ਕੱਕੜ ਚੌਂਕੀ ਬਣਾਉਣ ਦਾ ਕੀ ਫਾਇਦਾ ਜੇ ਸਾਡੀ ਇੱਥੇ ਕਿਸੇ ਨੇ ਗੱਲ ਨਹੀਂ ਸੁਣਨੀ। ਤੇ ਜੇ ਇੱਥੇ ਅਸੀਂ ਥਾਣੇ 'ਚ ਆਏ ਆ, ਇੱਥੇ ਵੀ ਮੈਂ SHO ਸਾਹਿਬ ਨੂੰ ਦਫ਼ਤਰ ਆ ਕੇ ਫੋਨ ਕੀਤਾ ਵਾ, ਤੇ SHO ਸਾਹਿਬ ਕਹਿੰਦੇ ਕਿ ਮੈਂ ਤੇ ਅੰਮ੍ਰਿਤਸਰ ਆ, ਮੈਨੂੰ 2 ਘੰਟੇ ਲੱਗ ਜਾਣੇ ਆਉਂਦਿਆਂ, ਜਦ ਕਿ ਆਪਣੇ ਕੁਆਟਰ ਦੇ ਵਿੱਚ ਬਿਰਾਜਮਾਨ ਸੀਗੇ। ਫਿਰ ਜਦੋਂ ਅਸੀਂ ਉੱਥੇ ਗਏ ਆ ਕੁਆਟਰ ਦੇ, ਸਾਨੂੰ ਕਿਸੇ ਨੇ ਸੂਹ ਦਿੱਤੀ ਵੀ ਉਹਦੇ ਇੱਥੇ ਹੀ SHO ਸਾਹਿਬ, ਤੇ ਉੱਥੇ ਗਏ ਆ, ਮਿਲਿਆ ਸਾਨੂੰ ਉੱਥੇ ਵੀ ਨਹੀਂ ਗਾ ਕਿ ਮੈਂ ਨਹਾ ਰਿਹਾ ਵਾਂ, ਮੈਂ ਆਹ ਕਰ ਰਿਹਾ, ਜੇ ਕਰ ਰਿਹਾ। ਜਦੋਂ ਅਸੀਂ ਬਾਹਰ ਆਏ ਆ, ਫੇਰ ਆਇਆ ਵਾ ਤੇ ਗੱਲ ਸਾਡੀ ਸੁਣੀ, ਸਾਡੇ ਵੱਲ SHO ਸਾਹਿਬ ਪਿੱਛਾ ਕਰਦੇ ਰਹੇ ਆ। ਇਸ ਮਜਬੂਰੀ ਦੇ ਵਿੱਚ ਅਸੀਂ ਆ ਜਿਹੜਾ ਧਰਨਾ ਲਾਇਆ ਵਾ, ਸਾਡਾ ਕੋਈ ਸ਼ੌਂਕ ਨਹੀਂ ਧਰਨਾ ਲਾਉਣ ਦਾ, ਨਾ ਹੀ ਧਰਨਾ ਲਾਉਣ ਵਾਸਤੇ ਪਿੰਡ ਤੋਂ ਆਏ ਸਾਂ।
ਇਹ ਕਿੰਨਾ ਚਿਰ ਜਾਰੀ ਰਹੂਗਾ?
ਇਹ ਜੀ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਸ ਬੀਬੀ ਦਾ ਪਰਚਾ ਨਹੀਂ ਹੁੰਦਾ, ਉਹਦੀ ਅਸੀਂ ਕਾਪੀ ਨਕਲ ਨਹੀਂ ਲੈ ਕੇ ਜਾਂਦੇ। ਉਹ ਸਾਡੇ ਜਿਸ ਤਰ੍ਹਾਂ ਉਹਨੇ ਕੀਤਾ ਵਾ ਉਹੀ ਧਾਰਾਵਾਂ ਲੱਗ ਕੇ ਉਹ ਤੇ ਪਰਚਾ ਹੋਊਗਾ, ਫਿਰ ਜਾਵਾਂਗੇ। ਸਾਡੇ ਹੋਰ ਵੀ ਪਿੰਡਾਂ ਤੋਂ ਬੰਦੇ ਆ ਰਹੇ ਆ, ਧਰਨਾ ਵੱਧ ਰਿਹਾ ਜੀ।
ਇਹ ਭਾਜੀ ਕੱਲ ਦੀ ਮੇਰੀ ਦਾੜੀ ਦੀ ਬੇਅਦਬੀ ਹੋਈ ਆ ਤੇ ਨਾਲ ਮੇਰੇ ਨਾਲ ਧੱਕਾ ਮੁੱਕੀ ਹੋਈ, ਬਹੁਤ ਮੇਰੇ ਨਾਲ ਧੱਕਾ ਆਇਆ। ਤੇ ਪਹਿਲੋਂ ਕੱਕੜੀ ਅਸੀਂ ਦਰਖਾਸਤ ਦੇ ਕੇ ਆਏ, ਉੱਥੇ ਸਾਡੀ ਨਹੀਂ ਕੋਈ ਮੁਲਾਜ਼ਮ ਮਿਲਿਆ ਨਹੀਂ ਆ। ਤੇ ਮੁੜ ਕੇ ਰਾਤ ਇੱਥੇ ਆਏ ਤੇ ਇਹਨਾਂ ਸਾਨੂੰ ਆਖਿਆ ਤੁਸੀਂ ਦਰਖਾਸਤ ਲਿਖ ਕੇ ਦੇ ਜਾਓ ਤੇ ਸਵੇਰੇ ਤੁਸੀਂ ਆ ਜਿਓ। ਤੇ ਅਸੀਂ ਸਵੇਰ ਦੇ ਆਏ ਆ ਇੱਥੇ, SHO ਸਾਹਿਬ ਇੱਥੇ ਅੰਦਰ ਹੀ ਬੈਠੇ ਆ ਤੇ ਸਾਨੂੰ ਆਂਦੇ ਵੀ ਇੱਥੇ ਅਸੀਂ ਹੈਗੇ ਨਹੀਂ। ਮੁੜ ਕੇ ਕੁਆਟਰ 'ਚ ਗਏ ਤੇ ਅੰਦਰੋਂ ਹੀ ਨਿਕਲ ਆਏ ਆ। ਤੇ ਉੱਥੋਂ ਮੁੜ ਕੇ ਫੇਰ ਗੱਡੀ ਲੈ ਕੇ ਤੇ ਇਹ ਚਲੇ ਗਿਆ ਤੇ ਅਸੀਂ ਇੱਥੇ ਖੱਜਲ ਖਰਾਬ ਹੋਣ ਡਏ ਅਸੀਂ। ਹੁਣ ਫਿਰ ਇਸ ਕਰਕੇ ਜੇ ਸਾਡਾ ਨਾ ਕੋਈ ਇਨਸਾਫ ਹੋਇਆ ਤੇ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ।
ਕੀ ਮਸਲਾ ਹੈ ਜਿਹੜਾ ਤੁਹਾਡੀ ਜਿਵੇਂ ਅੱਗੇ ਚ ਤੁਸੀਂ ਕਹਿ ਰਹੇ ਜੀ?
ਹਾਂਜੀ, ਮਸਲਾ ਇਹੋ ਇਨਸਾਫ ਮੰਗਣ ਡਏ ਅਸੀਂ ਕਿ ਸਾਨੂੰ ਇਨਸਾਫ ਮਿਲੇ।
ਕੀ ਮਸਲਾ ਸੀ ਸਾਰਾ? ਕਾਹਦਾ ਝਗੜਾ ਕਾਹਦਾ ਸੀ?
ਬੀਬੀ ਨਾਲ ਝਗੜਾ, ਉਹ ਆਪਣੀ ਜ਼ਮੀਨ ਅਸੀਂ ਲਾਗੇ ਵਾਹੁਣ ਡਏ, ਆਂਦੀ ਮੇਰੀ ਵੱਟ ਵਾਹਤੀ ਆ। ਤੇ ਮੈਂ ਆਖਿਆ ਭੈਣਾ ਕੋਈ ਨੀ, ਤੇਰੀ ਵੱਟ ਵਹਿ ਗਈ ਆ ਤੇ ਤੇਰੇ ਮਿੱਟੀ ਲਾ ਦਾਂਗੇ ਵੱਟ ਨੂੰ ਅਸੀਂ, ਤੇ ਜੇ ਤੂੰ ਜਿੱਥੇ ਤੇਰਾ ਜੀ ਕਰਦਾ ਤੂੰ ਉੱਥੇ ਮਿਣ ਕੇ ਜਿੰਨੀ ਤੇਰੀ ਜ਼ਮੀਨ ਬਣਦੀ ਆ ਆਪਣੀ ਵੱਟ ਪਾ ਲਾ। ਆਂਦੀ ਨਹੀਂ, ਮੈਂ ਤੇਰੀ ਦਾੜੀ ਖੋਹਣੀ, ਮੈਂ ਤੈਨੂੰ ਮਾਰ ਕੇ ਤੇ ਫੇਰ ਇੱਥੋਂ ਜਾਣਾ। ਤੇ ਤਲਵਾਰ ਲੈ ਕੇ ਤੇ ਆਪਣੇ ਘਰ ਲਾਗੇ ਖਲੋ ਗਈ ਆ ਤੇ ਮੈਂ ਟਰੈਕਟਰ ਬੰਦ ਕਰਕੇ 2-3 ਕਿੱਲੇ ਪਿਛਾਂਹ ਆਪਣੀ ਜ਼ਮੀਨ ਤੇ ਚਲੇ ਗਿਆ।
ਤੇ ਇਹਨੇ ਗੁੰਡੇ ਨਾਲ ਮੰਗਾਏ, ਨਾਲ ਤਿੰਨ ਬੀਬੀਆਂ ਦੇ ਨਾਲ ਤਿੰਨ ਬੰਦੇ ਆ ਚਾਰ, ਤੇ ਮੰਗਾ ਕੇ ਤੇ ਬੰਦੇ ਵੀਡੀਓ ਬਣਾਉਣ ਡੈ ਪਏ ਆ ਤੇ ਜਿਹੜੀਆਂ ਜਨਾਨੀਆਂ ਉਹ ਮੇਰੇ ਗਲ ਪੈ ਗਈਆਂ। ਉਹਨਾਂ ਮੇਰੀ ਦਾੜੀ ਫੜ ਲਈ, ਨਾਲ ਬੇਅਦਬੀ ਕੀਤੀ ਆ, ਨਾਲ ਇੰਨਾ ਮੈਨੂੰ ਬੜਾ ਭੁਆ ਵੀ ਕੋਈ ਮੇਰੇ ਪੱਲੇ ਨਹੀਂ ਛੱਡਿਆ, ਇੰਨੀ ਮੇਰੀ ਬੇਇੱਜ਼ਤੀ ਕੀਤੀ ਅੰਤ ਕੋਈ ਨਹੀਂ। ਤੇ ਮੈਂ ਹੱਥ ਹੀ ਜੋੜੀ ਗਿਆ, ਮੇਰਾ ਨਾਲ ਭਤੀਜਾ ਤੇ ਨਾਲ ਮੇਰਾ ਭਰਾ ਆ ਦੂਜਾ ਵੀ ਬੇਟਾ ਹੈ, ਤੇ ਉਹ ਛਡਾਉਂਦੇ ਰਹੇ ਮੌਕੇ ਤੇ। ਉਹਨਾਂ ਵੀ ਨੀ ਗਾੜੀਆਂ ਕੋਈ ਗੱਲ ਆਖੀ, ਹੱਥ ਹੀ ਜੋੜੀ ਗਏ ਹੈਗੇ ਤੇ ਮੇਰੇ ਗਲ ਹੀ ਪਈਆਂ ਗਈਆਂ। ਕੋਈ ਬਣੀਆਂ ਗਈ ਦੀ ਪ੍ਰਧਾਨ ਹੈ ਜਿਹੜੀ, ਉਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਵੀ ਮੈਂ ਸਾਰੇ ਇਲਾਕੇ ਦੇ ਵਿੱਚ ਪੈਸੇ ਵੰਡੇ, ਮੈਂ ਤੈਨੂੰ ਉੱਥੇ ਲੈ ਜਾਊਂਗੀ, ਮੈਂ ਤੈਨੂੰ ਚੁਕਾ ਦੂੰਗੀ, ਤੈਨੂੰ ਮਰਵਾ ਦੂੰਗੀ। ਤੇ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈ ਤੇ ਇਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ, ਮੈਨੂੰ ਇਹਨਾਂ ਤੋਂ ਡਰ ਆ। ਹਾਂਜੀ, ਇੱਕ ਬੰਨੇ ਪੈਲੀ ਮੇਰੀ ਲੱਗਦੀ ਇਹਨਾਂ ਦੇ ਨਾਲ ਬਾਜ ਸਿੰਘ ਦੀ, ਤੇ ਇੱਕ ਬੰਨੇ ਹੀ ਕਿੱਲਾ ਇੱਕ ਠੇਕੇ ਤੇ ਲਿਆ ਤੇ ਉਹ ਠੇਕੇ ਵਾਲਾ ਕਿੱਲਾ ਜਿਹੜਾ ਉਹ ਵਾਹੁਣ ਡਏ ਆ, ਤੇ ਉੱਥੋਂ ਜਾ ਕੇ ਮੇਰੇ ਨਾਲ ਬੁਰਾ ਭਲਾ ਬੋਲਣ ਡਏ।